ਪੱਟੀ ਦੇ ਨੇੜੇ ਲੱਗਦੇ ਪਿੰਡ ਵੱਡੇ ਸਬਰਾਂ ਦੇ ਵਿੱਚ ਪੰਜਾਬ ਸਰਕਾਰ ਦੇ ਇਸ਼ਾਰੇ ਤੇ ਰੇਤ ਦੀਆਂ ਖੱਡਾਂ ਸ਼ੁਰੂ ਕੀਤੀਆਂ ਗਈਆਂ। ਇਸ ਦੇ ਬਾਰੇ ਜਦੋਂ ਇਲਾਕਾ ਵਾਸੀਆਂ ਨੂੰ ਪਤਾ ਲੱਗਾ ਤਾਂ ਇਲਾਕਾ ਵਾਸੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਝੰਡੇ ਹੇਠ ਖੱਡ ਵਾਲੀ ਥਾਂ ਤੇ ਪਹੁੰਚ ਗਏ ਨੇ। ਇਸ ਦੌਰਾਨ ਉਹਨਾਂ ਦੇ ਵੱਲੋਂ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਪ੍ਰੈਸ ਨੋਟ ਜਾਰੀ ਕਰਦਿਆਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਬਰਾ ਨੇ ਕਿਹਾ ਕਿ ਦਰਿਆ ਦੇ ਪਾਣੀ ਨੇ ਇਸ ਵਾਰ ਲੋਕਾਂ ਦੀਆਂ ਫਸਲਾਂ ਤੇ ਜ਼ਮੀਨਾਂ ਨੂੰ ਪੂਰੀ ਤਰੀਕੇ ਦੇ ਨਾਲ ਖਰਾਬ ਕਰ ਦਿੱਤਾ ਹੈ। ਪੰਜਾਬ ਸਰਕਾਰ ਹੜ੍ਹ ਪੀੜਤਾਂ ਦੀ ਮਦਦ ਕਰਨ ਦੀ ਥਾਂ ਕਿਸਾਨਾਂ ਦੇ ਵੱਲੋਂ ਲੰਬੇ ਸਮੇਂ ਤੋਂ ਆਬਾਦ ਕੀਤੀਆਂ ਜ਼ਮੀਨਾਂ ਦਾ ਮਾਲਕੀ ਹੱਕ ਦੇਣ ਦੀ ਥਾਂ ਆਬਾਦ ਕੀਤੀਆਂ ਜ਼ਮੀਨਾਂ ਨੂੰ ਪੰਚਾਇਤੀ ਜ਼ਮੀਨਾਂ ਦਾ ਰੂਪ ਦੇ ਕੇ ਕਬਜ਼ਾ ਕਰਨਾ ਚਾਹੁੰਦੀ ਹੈ। ਸੋ ਕਿਸਾਨ ਆਗੂ ਨੇ ਮੰਗ ਕੀਤੀ ਹੈ ਕਿ ਮਿਹਨਤਕਸ਼ ਲੋਕਾਂ ਨੇ ਮਿਹਨਤ ਕਰਕੇ ਇਹ ਜ਼ਮੀਨ ਆਬਾਦ ਕੀਤੀ ਹੋਈ ਹੈ। ਜੇਕਰ ਪੰਜਾਬ ਸਰਕਾਰ ਇਹ ਜ਼ਮੀਨਾਂ ਐਕਵਾਇਰ ਕਰਨਾ ਚਾਹੁੰਦੀ ਹੈ ਤਾਂ ਜ਼ਮੀਨ ਮਾਲਕਾਂ ਨੂੰ 6 ਗੁਣਾ ਬਾਜ਼ਾਰੀ ਰੇਟ ਦੇਵੇ, ਨਹੀਂ ਤਾਂ ਆਬਾਦ ਕੀਤੀਆਂ ਜ਼ਮੀਨਾਂ ਦਾ ਪੱਕਾ ਮਾਲਕੀ ਹੱਕ ਕਿਸਾਨ ਨੂੰ ਦੇਵੇ। ਸੋ ਇਸ ਮੌਕੇ ਤੇ ਕਿਸਾਨਾਂ ਨੇ ਹੋਰ ਕੀ ਕੁਝ ਕਿਹਾ, ਸੋ ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਸਭਰਾ ਪਿੰਡ ਦੇ ਵਿੱਚ ਦਰਿਆ ਦੇ ਕੰਢੇ ਤੇ ਆਏ ਆ। ਹੜ੍ਹ ਪੀੜਤਾਂ ਨੂੰ ਅਜੇ ਤੱਕ ਨਿਆਂ ਕੋਈ ਨਹੀਂ ਮਿਲਿਆ। ਪੂਰੇ ਪੰਜਾਬ ਦੀ ਸਥਿਤੀ ਆ, ਇਹ ਉੱਤਰ ਭਾਰਤ ਦੀ ਸਥਿਤੀ ਆ, ਪਰ ਰੇਤਾ ਚੋਰਾਂ ਨੂੰ ਰੇਤਾ ਦਾ ਮੁਸ਼ਕ ਆ ਗਿਆ ਵੀ ਇੱਥੇ ਰੇਤਾ ਬਹੁਤ ਇਕੱਠੀ ਹੋਈ ਆ। ਉਹਨੂੰ ਪੰਜਾਬ ਸਰਕਾਰ ਨੇ ਹਰੀ ਝੰਡੀ ਦੇ ਦਿੱਤੀ ਆ। ਆ ਮਗਰਲੇ ਬੰਨੇ ਕੰਡਾ ਜਿਹੜਾ ਬਣ ਗਿਆ ਤੇ ਇੱਧਰ ਦਰਿਆ ਵੀ ਮਾੜਾ ਜਿਹਾ ਵਿਖਾ ਦਿਓ, ਸਿਰ ਤੇ ਦਰਿਆ ਵਾ। ਇੱਧਰਲੇ ਬੰਨੇ ਕਹੂੰਗਾ ਵੀ ਨਾਲ ਬੰਨ ਵਿਖਾ ਦਿਓ, ਜਿੱਥੇ ਪੱਕੀ ਸੜਕ ਲੰਘਦੀ, ਜਿਹਨੂੰ ਇਹਨੇ ਦਰਿਆ ਨੇ ਢਾਹ ਲਾਉਣੀ ਆ। ਸਾਡਾ ਇਹ ਭਗਵੰਤ ਮਾਨ ਸਰਕਾਰ ਤੋਂ ਵੀ ਸਾਡੀਆਂ ਮਾਲਕੀ ਜ਼ਮੀਨਾਂ ਵਾ ਇਹ। ਕਿਸੇ ਨੇ ਸਾਨੂੰ ਖੈਰਾਤ ਨਹੀਂ ਦਿੱਤੀ ਜਾਂ ਸਰਕਾਰੀ ਕਬਜ਼ੇ ਨਹੀਂ ਗਏ ਜਿੱਥੇ ਤੂੰ ਇਹਨਾਂ ਨੂੰ ਪੰਚਾਇਤੀ ਬਣਾ ਕੇ ਸਾਡੇ ਤੋਂ ਲੁੱਟ ਲੇਗਾ। ਇਹ ਸਾਡੀਆਂ ਮਾਲਕੀ ਜ਼ਮੀਨਾਂ, ਜੱਦੀ ਪੁਸ਼ਤੀ ਦਾਦਿਆਂ ਪੜਦਾਦਿਆਂ ਦੀਆਂ ਜ਼ਮੀਨਾਂ ਵਾ। ਇਹਨਾਂ ਦੇ ਵਿੱਚੋਂ ਰੇਤਾ ਚੁੱਕਣ ਦਾ ਹੱਕ, ਵੇਚਣ ਦਾ ਹੱਕ ਜਿਨ੍ਹਾਂ ਨੇ ਦਰਿਆ ਦਾ ਸੰਤਾਪ 1952 ਤੋਂ ਹੰਢਾਇਆ ਵਾ, ਉਹਨਾਂ ਨੂੰ ਆ। ਜੇ ਕਿਤੇ ਸੱਚੀ ਮੁੱਚੀ ਭਗਵੰਤ ਸਿਆਂ ਬਦਲਾਅ ਕਰਨ ਲਈ ਆਇਆ ਵਾਂ ਤੇ ਫਿਰ ਇਹਨਾਂ ਦੇ ਲੋਕਾਂ ਦੇ ਵਿੱਚ ਹੱਕ ਦੇ ਵਿੱਚ ਭੁਗਤ, ਕਿਉਂਕਿ ਤੇਰੀਆਂ ਬਹੁਤ ਵੀਡੀਓ ਆ ਵੀ ਮੈਂ ਆਮ ਘਰ ਦਾ ਪੁੱਤ ਹਾਂ ਤੇ ਮਾਸਟਰ ਦਾ ਪੁੱਤ ਹੋ ਕੇ ਅੱਜ ਪੰਜਾਬ ਦੇ ਲੋਕਾਂ ਨਾਲ ਧੱਕਾ ਹੋ ਰਿਹਾ ਵਾ। ਇਹ ਰੇਤਾ ਵੇਚ ਕੇ ਆ ਚਿੱਟੀ ਚਾਂਦੀ ਵੇਚ ਕੇ ਆਪਦੇ ਜਿਹੜੇ ਆ ਘਰ ਪਰਿਵਾਰ ਪਾਲ ਲੈਣਗੇ, ਪਰ ਆਹ ਜਿਹੜੇ ਦਲਾਲ ਆਏ ਜਿਨ੍ਹਾਂ ਨੇ ਕੰਡੇ ਇੱਥੇ ਲਾ ਲਏ ਆ, ਇਹਨਾਂ ਨੂੰ ਰੇਤਾ ਰੂਤਾ ਨਹੀਂ ਕੱਢਣ ਦੇਣਗੇ। ਹਾਂ, ਜੇ ਤੇਰਾ ਬਹੁਤਾ ਮਨ ਬਣਿਆ ਹੋਊਗਾ ਵੀ ਇਹ ਚਿੱਟੀ ਚਾਂਦੀ ਲਟਾਉਣੀ ਆ ਤੇ ਫਿਰ ਇਹਨਾਂ ਨੂੰ ਮਾਰ ਮੂਰ ਕੇ ਤਾਂ ਕੁਝ ਕਰ ਸਕਦਾ ਵਾਂ, ਉਦਾਂ ਨਹੀਂ ਇਹਨਾਂ ਨੇ ਹੋਣ ਦੇਣਾ। ਸਾਡੀ ਇਹ ਪੁਰਜੋਰ ਸ਼ਬਦਾਂ ਦੇ ਵਿੱਚ ਮੰਗ ਵਾ ਪੂਰੇ ਪੰਜਾਬ ਵੱਲੋਂ, ਭਰਾਤਰੀ ਜਥੇਬੰਦੀਆਂ ਵੱਲੋਂ ਵੀ ਰੇਤਾ ਦਾ ਹੱਕ ਜ਼ਮੀਨ ਮਾਲਕਾਂ ਨੂੰ ਹੋਵੇ, ਜਿਨ੍ਹਾਂ ਨੂੰ ਦਰਿਆ ਦੇ ਪਾਣੀ ਦੇ ਨਾਲ ਜਿਨ੍ਹਾਂ ਦਾ ਨੁਕਸਾਨ ਹੁੰਦਾ ਵਾ, ਜ਼ਮੀਨਾਂ ਬਰਬਾਦ ਹੁੰਦੀਆਂ ਵਾ, ਰੇਤਾ ਤੇ ਮਿੱਟੀ ਉਹ ਵੇਚਣ, ਉਹੋ ਹੀ ਇੱਥੇ ਆਪਣੀਆਂ ਜ਼ਮੀਨਾਂ ਪੱਧਰੀਆਂ ਕਰਨ ਤੇ ਉਹ ਦਰਿਆ ਨੂੰ ਸਾਫ਼ ਕਰਨ। ਤੇ ਜੇ ਤੈਨੂੰ ਇੰਨੀ ਆ ਵੀ ਅਸੀਂ ਇਹ ਰੇਤਾ ਚੁੱਕਣੀ ਆ ਤੇ ਅਸੀਂ ਕਹਿੰਦੇ ਆ ਇਸ ਜ਼ਮੀਨ ਨੂੰ ਅਕਵਾਇਰ ਕਰ ਲਾ। ਦੋਵਾਂ ਬੰਨਾਂ ਦੇ ਸੰਨ ਦੇ ਵਿੱਚ ਸਾਨੂੰ 6 ਗੁਣਾ ਬਾਜ਼ਾਰੀ ਰੇਟ ਦੇ ਕੇ ਬਾਹਰ ਕਰ ਦੇ, ਅਸੀਂ ਹੱਸ ਕੇ ਜਾਣ ਨੂੰ ਤਿਆਰ ਹੋਵਾਂਗੇ, ਪਰ ਥਾਲੀ 'ਚ ਪਰੋਸ ਕੇ ਅਸੀਂ ਚੋਰੋ ਤੁਹਾਨੂੰ ਕੁਝ ਨਹੀਂ ਦੇਣਾ। ਆਹ ਜਿਹੜੀ ਰੇਤਾ ਚੁੱਕਣ ਦੀ ਤੁਹਾਂ ਨੀਤ ਬਣਾਈ ਆ, ਇਹ ਤੇ ਪੂਰਾ ਇਲਾਕਾ, ਭਰਾਤਰੀ ਜਥੇਬੰਦੀਆਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੂਰੀ ਤਰ੍ਹਾਂ ਤਨਦੇਹੀ ਦੇ ਨਾਲ ਲੜਾਈ ਲੜੂਗੀ, ਜਿਹੜੀ ਸਰਕਾਰਾਂ ਦੀ ਤੇ ਪ੍ਰਸ਼ਾਸਨ ਦੀ ਗਲੇ ਦੀ ਹੱਡੀ ਬਣਾਵਾਂਗੇ। ਸੋ ਇਹਦੇ ਤੇ ਸਰਕਾਰਾਂ ਜਲਦੀ ਧਿਆਨ ਦੇਣ।
ਤੇ ਅੱਜ ਜਿਹੜਾ ਇੱਥੇ ਬੰਨ੍ਹ ਤੇ ਧਰਨਾ ਲਾਇਆ, ਇਹ ਕਾਹਦੇ ਵਿਸ਼ੇ 'ਚ ਲਾਇਆ ਗਿਆ?
ਇਹ ਲਾਇਆ ਗਿਆ ਇਸ ਕਰਕੇ ਵੀ ਕਿਸਾਨਾਂ ਨੂੰ ਰੇਤਾ ਪੁੱਟਣ ਨਹੀਂ ਦਿੰਦੇ ਤੇ ਠੇਕੇਦਾਰ ਕਾਮਯਾਬ ਹੋਈ ਜਾਂਦੇ ਆ। ਅਸੀਂ ਠੇਕੇਦਾਰਾਂ ਨੂੰ ਕਦੀ ਵੀ ਰੇਤਾ ਇੱਕ ਚਮਚਾ ਵੀ ਨਹੀਂ ਦਿਆਂਗੇ ਇੱਥੋਂ। ਲਵਾਂਗੇ ਤੇ ਅਸੀਂ ਕਿਸਾਨ ਵੇਚਾਂਗੇ ਆਪਦੀ ਰੇਤਾ। ਸਾਨੂੰ ਕਿਉਂ ਨਹੀਂ ਹੱਕ ਦਿੰਦੀ ਗੌਰਮੈਂਟ? ਸਾਨੂੰ ਕਿਸਾਨਾਂ ਨੂੰ ਹੱਕ ਦੇਵੇ। ਜਿਨ੍ਹਾਂ ਨਾਲ ਉੱਦਣ ਕਿਉਂ ਨਹੀਂ ਇਹ ਠੇਕੇਦਾਰ ਆਏ ਜਿੱਦਣ ਪਾਣੀ ਵਗਦਾ? ਸਾਡੀ ਸਾਰ ਕਿਉਂ ਨਹੀਂ ਲਈ ਇਹਨਾਂ? ਜਿੱਦਣ ਪਾਣੀ ਨੇ ਇਹ ਬਰਬਾਦੀ ਕੀਤੀ ਆ, ਅਜੇ ਤੱਕ ਖਰਾਬਾ ਨਹੀਂ ਮਿਲਿਆ, ਉਦੋਂ ਸਰਕਾਰਾਂ ਕਿੱਥੇ ਸੀ ਇਹ? ਅੱਜ ਇਹ ਰੇਤਾ ਇਹਨਾਂ ਨੂੰ ਦੇ ਪਈ ਆ ਵੀ ਰੇਤਾ ਚੁੱਕੀਏ, ਠੇਕੇ ਤੇ ਚੁਕਾਈਏ।
ਮੰਨ ਲਓ ਕਿ ਜੇਕਰ ਇੱਥੇ ਖੱਡ ਲੱਗ ਜਾਂਦੀ ਹੈ, ਤੁਹਾਨੂੰ ਕਿਸ ਤਰ੍ਹਾਂ ਦੀਆਂ ਜਿਹੜੀਆਂ ਮੁਸ਼ਕਲਾਂ ਆ ਸਕਦੀਆਂ?
ਸਾਨੂੰ ਦੇਖਦੀ ਆ ਵੀ ਸਾਡਾ ਪਿੰਡ ਗਿਆ। ਸਭ ਤੋਂ ਵੱਡੀ ਮੁਸ਼ਕਲ ਖੱਡ ਲੱਗਣ ਦੀ ਢੇਰ ਅੱਗੇ ਵੀ ਡੱਕੀ ਸੀ, ਲੱਗਣ ਲੱਗੀ ਸੀ, ਉਦੋਂ ਵੀ ਡੱਕੀ ਸੀ। ਆ ਜੇ ਲੱਗ ਜਾਂਦੀ ਤੇ ਪਿੰਡ ਸਾਡਾ ਰਹਿਣਾ ਨਹੀਂ, ਸਿੱਧਾ ਪਾਣੀ ਨੇ ਲੈ ਜਾਣਾ ਸੀ। ਤਗੜਾਂ ਦੇ ਬੰਨ੍ਹ ਰੋਕਿਆ ਆ, ਸਾਨੂੰ ਪਤਾ ਜਿਸ ਤਰ੍ਹਾਂ ਬੰਨ੍ਹ ਤੇ ਸੇਵਾ ਲੱਗੀ ਰਹੀ 3 ਮਹੀਨੇ, ਉਦੋਂ ਇਹ ਸਰਕਾਰਾਂ ਕਿੱਥੇ ਗਈਆਂ ਸੀ? ਹੁਣ ਰੇਤਾ ਦੇ ਪਈ ਇਹਨਾਂ ਨੂੰ, ਰੇਤਾ ਚੁੱਕੀ ਅਸੀਂ।
ਵੇਖਣ ਨੂੰ ਮਿਲਿਆ ਕਿ ਇੱਥੇ ਜਿਹੜੇ ਸਰਕਾਰੀ ਰੁੱਖ ਆ, ਉਹ ਵੀ ਪੁੱਟੇ ਗਏ ਆ, ਕੀ ਕਹਿਣਾ ਚਾਹੁੰਦੇ?
ਪੁੱਟਿਆ ਪੁੱਟੇ, ਬਿਲਕੁਲ ਬਿਲਕੁਲ ਪੁੱਟਿਆ, ਬੰਨ੍ਹ ਤੋਂ ਪੁੱਟਿਆ ਰੁੱਖ ਨਾ।
ਜਿੱਥੇ ਬੈਠੇ ਆ ਸਬੀਲ ਲੱਗਦੀ ਸਾਰੀ।
ਤੇ ਉਹਨਾਂ ਦੇ ਕੋਈ ਪਰਚਾ ਨਹੀਂ, ਉਹਨਾਂ ਦੇ ਕੋਈ ਪਰਚਾ ਨਹੀਂ। ਇੱਥੇ ਜ਼ਿਮੀਂਦਾਰ ਹੁਣੇ ਜਾ ਕੇ ਇੱਕ ਟਰਾਲੀ ਭਰ ਲੈ ਰੇਤਾ ਦੀ, ਉਸੇ ਵੇਲੇ ਮੈਂਡਕਾਂ ਵਾਲੇ ਤੇ ਪੁਲਿਸ ਵਾਲੇ ਉਸੇ ਵੇਲੇ ਆ ਜਾਣਗੇ ਕਾਬੂ ਕਰਨ। ਉਹਨਾਂ ਹੁਣ ਕਿਉਂ ਨਹੀਂ ਆਉਂਦੇ?
ਕੀ ਮੰਗ ਕਰਦੇ ਜੀ ਹੁਣ?
ਅਸੀਂ ਮੰਗ ਕਰਦੇ ਵੀ ਖੱਡਾ ਨਹੀਂ ਲੱਗਣ ਦਿਆਂਗੇ, ਬਿਲਕੁਲ ਨਹੀਂ ਖੱਡਾ ਲੱਗਣ ਦਿਆਂਗੇ। ਅੱਜ ਵੀ ਸੁਣ ਲੈਣ, ਕੱਲ੍ਹ ਵੀ ਸੁਣ ਲੈਣ, ਖੱਡਾ ਨਹੀਂ ਚੱਲਣ ਦਿਆਂਗੇ।
ਕੀ ਨਾਂ ਕੀ ਭਾਈ ਤੁਹਾਡਾ?
ਮੇਰਾ ਨਾਂ ਜੀ ਬਲਜਿੰਦਰ ਸਿੰਘ।
ਕਿਹੜਾ ਪਿੰਡ ਆ?
ਸਭਰਾ ਜੀ।
ਜਿਸ ਤਰ੍ਹਾਂ ਅੱਜ ਇੱਥੇ ਬੰਨ੍ਹ ਤੇ ਜਿਹੜਾ ਧਰਨਾ ਲਾਇਆ, ਕੀ ਮਸਲਾ ਸਾਰਾ?
ਇਹ ਮਸਲਾ ਖੱਡ ਦਾ ਜੀ। ਅਸੀਂ ਖੱਡ ਨਹੀਂ ਲੱਗਣ ਦਿਆਂਗੇ।
ਕਿਸ ਤਰ੍ਹਾਂ ਜਿਹੜੀਆਂ ਮੁਸ਼ਕਲਾਂ ਤੁਹਾਨੂੰ ਆ ਸਕਦੀਆਂ ਜੇ ਖੱਡ ਲੱਗ ਜੇ ਇੱਥੇ?
ਖੱਡ ਲੱਗ ਜੇ ਜੀ, ਅੱਗੇ ਦੇਖੋ ਬਹੁਤ ਬਰਬਾਦੀ ਹੋਈ ਆ, ਪਿਛਲਾ ਕੋਈ ਮੁਆਵਜ਼ਾ ਨਹੀਂ ਮਿਲਿਆ। ਵੇਖੋ ਕਿੱਡੇ ਕਿੱਡੇ ਸੋਹਣੇ ਮਕਾਨ ਬਣਾਏ ਆ ਲੋਕਾਂ ਨੇ, ਤੇ ਪਿੱਛੇ ਜਾ ਕੇ ਵੇਖੋ ਹਾਲੇ ਤਾਈਂ ਕਿ ਉਹਨਾਂ ਦੇ ਸਿਰ ਦੇ ਉੱਤੇ ਛੱਤ ਨਹੀਂ ਹੈ, ਕੋਈ ਤੰਬੂ ਨਹੀਂ ਦਿੱਤਾ ਗੌਰਮੈਂਟ ਨੇ, ਵਿਚਾਰੇ ਬੰਨ੍ਹ ਦੇ ਉੱਤੇ ਬੈਠੇ ਆ। ਤੇ ਸਾਡਾ ਵੀ ਹਾਲਾਤ ਇਹ ਹੋਊਗਾ ਜੀ, ਜੇ ਇੱਥੇ ਖੱਡ ਲੱਗ ਜਾਂਦੀ ਆ, ਬੰਨ੍ਹ ਟੁੱਟ ਜਾਊਗਾ, ਇਹ ਸਭਰਾ ਤੱਕ ਸਾਰਾ ਏਰੀਆ ਮਾਰਿਆ ਜਾਣਾ।
ਤੁਹਾਡਾ ਕਹਿਣ ਦਾ ਮਤਲਬ ਹੈ ਕਿ ਖੱਡ ਨਹੀਂ ਕਿਸੇ ਕੀਮਤ ਲੱਗਣ ਦੇਣੀ ਇੱਥੇ।
ਨਹੀਂ ਲੱਗਣ ਦੇਣੀ।
ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਜਿਹੜੀਆਂ ਲਾਗੇ ਜਿਹੜੇ ਘਰ ਆ ਬਾਈਕਾਂ ਵਾਲੇ, ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਉਹਨਾਂ ਨੂੰ ਆ ਸਕਦੀਆਂ?
ਬਹੁਤ ਹੀ ਮੁਸ਼ਕਲਾਂ ਆ ਸਕਦੀਆਂ। ਤੁਸੀਂ ਪਿਛਲੇ ਸਮੇਂ 'ਚ ਵੇਖਿਆ ਹੀ ਆ, ਪ੍ਰਸ਼ਾਸਨ ਨੇ ਵੇਖਿਆ, ਗੌਰਮੈਂਟ ਨੇ ਵੇਖਿਆ, ਦੁਨੀਆ ਨੇ ਪਾਣੀ ਤੋਂ ਡਰਦਿਆਂ ਨੇ ਟਰਾਲੀਆਂ ਨਾਲ ਬੰਨ੍ਹ ਬੰਨ੍ਹ ਕੇ ਡੰਗਰ ਕੱਢੇ ਤੇ ਰਾਹ ਦੇ ਵਿੱਚ ਡੰਗਰ, ਸਾਡਾ ਇੱਕ ਭਾਈ ਹੈ ਇੱਥੇ, ਉਹ ਆਪਦੀ ਕੱਟੀ ਮਾਰ ਦੇਣ ਲੱਗਾ ਸੀ, ਉਹਨੇ ਪਿੱਛੇ ਭੌਂਕੇ ਨਹੀਂ ਵੇਖਿਆ ਵੀ ਕੱਟੀ ਮੈਂ ਬੱਧੀ ਵਾਲਾ ਨਾ ਤੇ ਮੈਂ ਲੈ ਕੇ ਜਾ ਰਿਹਾ, ਧੂ ਧੂ ਕੇ ਲੈ ਗਿਆ, ਕਿਸੇ ਨੇ ਦੱਸਿਆ ਤੇ ਫੇਰ ਬਚਿਆ। ਬਹੁਤ ਮੰਦੀ ਹਾਲਾਤ ਹੋ ਜੂਗੀ ਜੀ।
ਕੀ ਮੰਗ ਕਰਦੇ ਜੀ ਹੁਣ?
ਅਸੀਂ ਮੰਗ ਇਹੋ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਅਸੀਂ ਖੱਡ ਨਹੀਂ ਲੱਗਣ ਦਿਆਂਗੇ।